ਅਰਤਿੰਦਰ ਸੰਧੂ ਵੱਲੋਂ ਅਨੁਵਾਦ ਤੇ ਸੰਪਾਦਨ ਪੁਸਤਕ ਕੁਆਰਨਟਾਈਨ ਅਤੇ ਹੋਰ ਕਹਾਣੀਆਂ ਵਿੱਚੋਂ ਇੱਕ ਕਹਾਣੀ ਸੂਬੇਦਾਰਨੀ ਦਾ ਪੋਤਾ, ਲੇਖਿਕਾ ਸੂਰਯਾਬਾਲਾ। ਸਾਰੇ ਮਹੱਲੇ ਵਿੱਚ ਚਰਚੇ ਹਨ, ਸੂਬੇਦਾਰਨੀ ਦੇ ਪੋਤਾ ਹੋਇਆ ਹੈ। ਇੱਥੇ ਨਹੀਂ, ਅਮਰੀਕਾ ਵਿੱਚ। ਹੁਣੇ ਹੁਣੇ ਖਬਰ ਆਈ ਹੈ ਫੋਨ ਰਾਹੀਂ। ਸਾਰੇ ਗਲੀ ਮੁਹੱਲੇ ਆਂਢ ਗੁਆਂਢ ਦੇ ਵਿਚਕਾਰ ਅਮਰੀਕਾ ਵਿੱਚ ਜੰਮਿਆ ਇਕਲੌਤਾ ਪੋਤਾ। ਉਂਝ ਤਾਂ ਸਦਰ ਬਾਜ਼ਾਰ ਤੋਂ ਚੌਕ ਤੇ ਵਿਚਾਲੇ ਵਾਲੇ ਇਸ ਮਹੱਲੇ ਵਿੱਚ ਬਥੇਰੇ ਦੋਹਤੇ ਪੋਤੇ ਹੋਏ, ਪਰ ਹੋਏ ਤਾਂ ਮਰੈਣਾ, ਮਿਰਜ਼ਾਪੁਰ ਜਾਂ ਜਲੰਧਰ ਤੱਕ। ਅਮਰੀਕਾ ਵਿੱਚ ਤਾਂ ਬਸ ਸੂਬੇਦਾਰਨੀ ਦਾ ਪੋਤਾ ਹੋਇਆ। ਮੁੰਡਾ ਵੀ ਤੇ ਉਸੇ ਦਾ ਅਮਰੀਕਾ ਗਿਆ। ਲਾਇਕ ਸੀ ਪੁੱਤਰ ਸੂਬੇਦਾਰਨੀ ਦਾ, ਵਿਆਹ ਵੀ ਕਰਵਾਇਆ ਤਾਂ ਵਾਪਸ ਆ ਕੇ ਆਪਣੇ ਦੇਸ਼ ਮੁਲਕ ਦੀ ਹੀ ਕੁੜੀ ਨਾਲ ਬਕਾਇਦਾ ਸਿਹਰਾ ਲਾਇਆ, ਫੇਰੇ ਲਏ, ਮਾਂ ਪਿਓ ਦੇ ਪੈਰੀਂ ਹੱਥ ਲਾ ਕੇ ਲੈ ਗਿਆ ਵਹੁਟੀ ਨੂੰ ਪਰਦੇਸ। ਉਹ ਤਾਂ ਸਮਝੋ ਪਈ ਵਿਆਹ ਪਿੱਛੋਂ ਫਿਰ ਆਇਆ ਹੀ ਨਹੀਂ, ਨਹੀਂ ਤੇ ਪਹਿਲਾਂ ਹਰ ਸਾਲ ਉਹ ਵੱਡੇ ਵੱਡੇ ਸੂਟ ਕੇਸਾਂ ਸਮੇਤ ਆਉਂਦਾ ਸੀ। ਸਾਰੇ ਆਂਢ ਗੁਆਂਢ ਦਾ ਹਾਲ ਚਾਲ ਪੁੱਛਦਾ, ਕਿਸੇ ਨੂੰ ਚਾਕਲੇਟ ਤੇ ਕਿਸੇ ਨੂੰ ਜਰਾਬਾਂ, ਟੰਬਲਰ, ਚਾਬੀ ਵਾਸਤੇ ਰਿੰਗ, ਨਾ ਪਿਓ ਵਾਸਤੇ ਤਾਂ ਪੁੱਛੋ ਹੀ ਨਾ, ਇੱਕ ਤੋਂ ਇੱਕ ਵਧੀਆ ਸੁਗਾਤਾਂ ਲਿਆਉਂਦਾ। ਕਦੀ ਬਾਪ ਵਾਸਤੇ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ ਤੇ ਕਦੀ ਬਲੱਡ ਪ੍ਰੈਸ਼ਰ ਮਾਪਣ ਵਾਲੀ ਚੌੜੀ ਪੱਟੀ, ਕਦੇ ਘੁੰਮਦਾ ਕੈਮਰਾ ਤੇ ਕਦੇ ਮਾਲਿਸ਼ ਕਰਨ ਵਾਲੀ ਮਸ਼ੀਨ। ਤੇ ਇਸ ਵਾਰ ਤਾਂ ਕੰਪਿਊਟਰ ਵਿੱਚ ਇਹੋ ਜਿਹੀ ਚੀਜ਼ ਫਿੱਟ ਕਰਵਾ ਕੇ ਗਿਆ ਕਿ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਗੱਲਾਂ ਕਰਨ ਵਾਲੇ ਦੀ ਸੂਰਤ ਵੀ ਸਾਫ਼ ਦਿਖਾਈ ਦੇਵੇ। ਹੁਣ ਦੱਸੋ ਇਸ ਤੋਂ ਵਧੀਆ ਗੱਲ ਕੀ ਹੋਣੀ ਹੈ ਕਿ ਨਾ ਕੋਲ ਰਹਿਣ ਦੀ ਖਟਖਟ ਤੇ ਨਾ ਦੂਰ ਰਹਿਣ ਦਾ ਕਲਪ ਕਲਪਾ। ਪੁੱਤਰ ਗਲੀ ਦੇ ਬਾਹਰ ਵਾਲੇ ਸਾਈਬਰ ਕੈਫੇ ਵਾਲੇ ਨਿਰੰਜਨ ਨੂੰ ਪੱਕੀ ਕਰ ਗਿਆ ਹੈ ਕਿ ਜਦੋਂ ਵੀ ਮਾਂ-ਬਾਪ ਬੁਲਾਉਣ ਉਦੋਂ ਕੰਪਿਊਟਰ ਦਾ ਬਟਨ ਫਿੱਟ ਕਰ ਦੇਵੇ ਤੇ ਉਸ ਨਾਲ ਆਪਸੀ ਬੋਲਚਾਲ ਵੇਖਾ ਵੇਖੀ ਕਰਵਾ ਕੇ ਚਲਾ ਜਾਏ। ਪਰ ਸੂਬੇਦਾਰਨੀ ਇੰਤਜ਼ਾਮ ਹੋਣ ਦੇ ਬਾਵਜੂਦ ਝੱਕਦੀ, ਕੀ ਬਿਨਾਂ ਵਜ੍ਹਾ ਬੁਲਾਉਂਦੀ ਰਵਾਂ। ਫੋਟੋ ਵਿੱਚ ਆਉਣ ਤੋਂ ਪਹਿਲਾਂ ਬਾਰੇ ਸੋਚਦੀ, ਪਹਿਲਾਂ ਆਪਣੇ ਕੱਪੜੇ ਲੱਤੇ ਠੀਕ ਕਰੋ, ਫਿਰ ਮੂੰਹ ਧੋਣ, ਕਰੀਮ ਕਰੂਮ ਲਾਉਣ ਦਾ ਪੰਗਾ, ਫਿਰ ਇੱਧਰ ਉੱਧਰ ਦਾ ਸਮਾਂ ਮਲਵਾਓ। ਸਵੇਰੇ ਜਦੋਂ ਤੱਕ ਨਿਰੰਜਨ ਕੋਲੋਂ ਆਇਆ ਜਾਣਾ, ਉੱਧਰ ਰਾਤ ਪੈਣ ਲੱਗ ਪੈਂਦੀ ਹੈ। ਰਾਤ ਨੂੰ ਕਰੋ ਤਾਂ ਉੱਧਰ ਸਵੇਰਾ। ਦੋਵਾਂ ਨੇ ਦਫ਼ਤਰ ਵੱਲ ਭੱਜਣਾ ਹੁੰਦਾ। ਵਾਧੂ ਗੱਲਾਂ ਕਰਨ ਦਾ ਸਮਾਂ ਕਿੱਥੇ ਹੁੰਦਾ ਵਿਚਾਰਿਆਂ ਕੋਲ। ਹਾਰ ਕੇ ਉਹਨਾਂ ਨੂੰ ਆਖਣਾ ਪੈਂਦਾ, ਸੌਰੀ, ਸਾਨੂੰ ਦੋਵਾਂ ਨੂੰ ਜ਼ਰਾ ਜਲਦੀ ਹੈ, ਬਾਕੀ ਰਹਿ ਗਏ ਸ਼ਨੀਵਾਰ ਐਤਵਾਰ। ਉਦੋਂ ਵੀ ਹਫ਼ਤੇ ਪਿੱਛੋਂ ਘਰ ਦੀ ਸਫਾਈ ਕਰਨੀ, ਕੂੜਾ ਆਦਿ ਸੁੱਟਣ ਤੋਂ ਲੈ ਕੇ ਰਾਸ਼ਨ ਆਦਿ ਦੀ ਖਰੀਦਦਾਰੀ, ਤੇ ਇੰਨੀ ਦਿਨੀਂ ਤਾਂ ਡਾਕਟਰ ਤੋਂ ਸਮਾਂ ਲੈਣਾ ਤੇ ਚੈੱਕਅਪ ਆਦਿ। ਇੱਥੋਂ ਤੱਕ ਕਿ ਅੱਜ ਵੀ ਇੰਨੀ ਵੱਡੀ ਖੁਸ਼ਖਬਰੀ, ਯਾਨੀ ਉਹਨਾਂ ਦੋਹਾਂ ਦੇ ਦਾਦਾ ਦਾਦੀ ਬਣ ਜਾਣ ਦੀ ਸੂਚਨਾ ਵੀ ਜਲਦੀ ਜਲਦੀ ਦੇ ਕੇ ਹਸਪਤਾਲ ਦਾ ਬਿੱਲ ਦੇਣ ਨਿਕਲ ਗਿਆ। ਸੂਬੇਦਾਰਨੀ ਨੇ ਤਰਲੇ ਨਾਲ ਕਿਹਾ, ਮੈਂ ਕਦੋਂ ਵੇਖੂੰਗੀ ਆਪਣੇ ਪੋਤੇ ਨੂੰ? ਪੁੱਤ ਨੇ ਤੁਰੇ ਤੁਰੇ ਜਾਂਦਿਆਂ ਕਿਹਾ, ਸਕਾਈਪ ਤੇ ਸ਼ਾਮ ਨੂੰ ਨਿਰੰਜਨ ਨੂੰ ਬੁਲਾ ਲਿਓ। ਓਕੇ।
ਮਨ ਨਾ ਹੀ ਮੰਨਿਆ ਤਾਂ ਫੋਨ ਬੰਦ ਕਰਦੇ ਕਰਦੇ ਪੁੱਤ ਨੂੰ ਆਖ ਦਿੱਤਾ, ਜੀ ਕਰਦਾ ਉੱਡ ਕੇ ਆ ਜਾਵਾਂ ਉਹਨੂੰ ਵੇਖਣ। ਪੁੱਤ ਨੇ ਸਮਝਾਇਆ, ਸਬਰ ਕਰੋ, ਸ਼ਾਮ ਨੂੰ ਵੇਖ ਤੇ ਲਓਗੇ, ਫਿਰ ਆਇਓ ਆਰਾਮ ਨਾਲ। ਤੇ ਫੋਨ ਬੰਦ ਹੋ ਗਿਆ। ਪਰ ਸੂਬੇਦਾਰਨੀ ਨੂੰ ਚੈਨ ਕਿੱਥੋਂ? ਕਾਹਲੇ ਉਛਾਲ ਵਿੱਚ ਆਇਆ ਕਮਲਾ ਮਨ। ਵਰ੍ਹਿਆਂ ਪਿੱਛੋਂ ਤਾਂ ਪਲੇਠੀ ਦਾ ਬਾਲ ਜੰਮਿਆ, ਨਵੀਂ ਪੀੜ੍ਹੀ ਦਾ ਚਿਰਾਗ ਜਗਿਆ। ਨਾ ਘਰ ਵਿੱਚ ਥਾਲੀ ਵੱਜੀ, ਨਾ ਵਾਜਾ ਵੱਜਾ। ਗੱਲ ਐਸੀ ਕਿ ਇਸ ਖੁਸ਼ੀ ਦੀ ਖਬਰ ਦੀ ਘੜੀ ਮਨੋਜ ਦਾ ਪਾਪਾ ਤੱਕ ਘਰੋਂ ਗਾਇਬ। ਕਿਤੇ ਚੌਕ ਤੱਕ ਮੰਦਰ ਵਿੱਚ ਮੱਥਾ ਤੱਕ ਟੇਕਣ ਨਾ ਜਾਇਆ ਗਿਆ। ਬੇਚੈਨੀ ਬਹੁਤੀ ਵਧੀ ਤਾਂ ਪਿਛਵਾੜੇ ਵਾਲੀ ਪੰਜਾਬਣ ਨੂੰ ਫੋਨ ਲਾ ਲਿਆ। ਅਰੇ ਮਿਸਿਸ ਤੰਨਾ, ਢੋਲਕੀ ਹੈਗੀ ਆ ਨਾ ਤੁਹਾਡੇ ਕੋਲ, ਉਹ ਜਗਰਾਤੇ ਵਾਲੀ? ਪੁਸ਼ਪਾ ਨੂੰ ਘੱਲਦੀ ਆਂ, ਭੇਜੋ ਜਰਾ ਤੇ ਸ਼ਾਮ ਨੂੰ ਆ ਜਾਓ ਸਾਰੇ। ਹੁਣ ਇੱਥੇ ਹੋਵੇ ਜਾਂ ਉੱਥੇ, ਸ਼ਗਨ ਤੇ ਕਰਨੇ ਹੀ ਹੋਏ ਨਾ। ਮੰਜਲੋ ਤੰਨਾ ਵੀ ਉਦੋਂ ਤੱਕ ਵੜੀਆਂ ਬਣਾ ਕੇ ਵਿਹਲੀ ਹੋਈ ਸੀ। ਖਿੜ ਕੇ ਬੋਲੀ, ਹੋਰ ਕੀ ਜੀ, ਇੱਥੇ ਹੋਵੇ ਜਾਂ ਅਮਰੀਕਾ ਵਿੱਚ, ਬੱਚਾ ਤੇ ਸਾਡਾ ਹੀ ਹੈ ਨਾ। ਮਿਸ ਰਾਣੀ ਹਜੇਲੀ ਤੇ ਪਿਛਲੀ ਗਲੀ ਵਾਲੀ ਆ ਚੰਦਾ ਨੂੰ ਵੀ ਸੱਦ ਲਿਓ। ਘੰਟੇ ਵਾਲਿਆਂ ਨੂੰ ਲੱਡੂਆਂ ਦੇ ਡੱਬੇ ਲਈ ਫੋਨ ਕਰ ਲਿਓ। ਮਨੋਜ ਦੇ ਪਾਪਾ ਨੂੰ ਜਾਣ ਦੀ ਲੋੜ ਨਹੀਂ। ਮਾਤਾ ਦੀਨ ਦੀਆਂ ਕਚੌਰੀਆਂ ਤੇ ਰਸਗੁੱਲੇ ਵੀ ਮੰਗਾ ਲੈਨੀ ਆ। ਸੂਬੇਦਾਰਨੀ ਪੂਰੀ ਚਾਅ ਵਿੱਚ ਜੁਟ ਗਈ। ਪੁਸ਼ਪੀ ਦੀ ਭਤੀਜੀ ਨੂੰ ਵੀ ਸੱਦ ਲਿਆ। ਦੀਵਾਨ ਚੁੱਕ ਕੇ ਦਰੀਆਂ ਵਿਛ ਗਈਆਂ। 20-25 ਜਨਾਨੀਆਂ ਤਾਂ ਹੋ ਹੀ ਜਾਣਗੀਆਂ। ਸੂਬੇਦਾਰਨੀ ਵਧੀਆ ਗਲਾਸ ਤੇ ਚਮਚੇ ਛਾਂਟਣ ਲੱਗ ਪਈ। ਚਾਂਦੀ ਦੀ ਥਾਲੀ ਵਿੱਚ ਸੌਂਫ ਸੁਪਾਰੀ ਪਾਈ। ਅਜੇ ਇੰਨਾ ਬਹੁਤ, ਵੱਡੀ ਦਾਵਤ ਬਾਅਦ ਵਿੱਚ। ਜਿਵੇਂ 28 ਸਾਲ ਪਹਿਲਾਂ ਦਾ ਚੱਕਰ ਘੁੰਮ ਗਿਆ ਹੋਵੇ, ਜਦੋਂ ਮਨੋਜ ਹੋਇਆ ਸੀ। ਤੁੰਨ ਤੁੰਨ ਕੇ ਭਰੇ ਵਿਹੜੇ ਵਿੱਚ ਉਹ ਪੀਲੀ ਗੋਟੇ ਵਾਲੀ ਸਾੜੀ ਵਿੱਚ ਸਜੀ ਮਨੋਜ ਨੂੰ ਲਈ ਬੈਠੀ ਸੀ। ਮੱਖਣ ਦੇ ਪੇੜੇ ਵਰਗਾ ਚਿਹਰਾ ਤੇ ਬਰੰਟਿਆਂ ਵਰਗੀਆਂ ਅੱਖਾਂ। ਮੱਥੇ ਤੇ ਉਂਗਲ ਜਿੱਡਾ ਚੌੜਾ ਕੱਜਲ ਦਾ ਐਸਾ ਟਿੱਕਾ ਮਾਂ ਜੀ ਨੇ ਲਾਇਆ ਸੀ ਕਿ ਜਨਾਨੀਆਂ ਇੱਕ ਦੂਜੀ ਨੂੰ ਕੂਹਣੀਆਂ ਮਾਰ-ਮਾਰ ਕੇ ਹੱਸਣ। ਪੂਰੇ 15 ਦਿਨ ਢੋਲ ਢਮੱਕਿਆਂ ਤੇ ਘੁੰਗਰੂਆਂ ਦੀ ਛਮਾਛਮ ਨਾਲ ਵਿਹੜਾ ਗੁਲਜ਼ਾਰ ਰਿਹਾ ਸੀ। ਜਦੋਂ ਆਈ ਗੇਗੇ ਦੀ ਨਾਨੀ ਲੈ ਕੇ ਦੋਹਤੇ ਲਈ ਸੋਨੇ ਦੀ ਗਾਨੀ ਤੇ ਕਾਕਾ ਜੀਵੇ ਨੀ, ਨਾਨੀ ਦਾ ਦੋਹਤਾ ਜੀਵੇ ਨੀ। ਕੜ੍ਹੀ ਪਕੌੜਿਆਂ ਤੋਂ ਲੈ ਕੇ ਮਾਲ ਪੂੜਿਆਂ ਤੱਕ ਦੀਆਂ ਦਾਵਤਾਂ। ਦੀਵਾਨ ਤੇ ਸਾਰੇ ਰਿਸ਼ਤੇ ਨਾਤੇ ਇਕੱਠੇ ਹੋਏ ਤਾਂ ਨਾਂ ਰੱਖਣ ਵਾਲੇ ਦਿਨ ਅੱਧੀ ਰਾਤ ਤੱਕ ਪੰਗਤਾਂ ਖਾ ਖਾ ਉੱਠਦੀਆਂ ਰਹੀਆਂ। ਮਰਾਸਣਾਂ ਨਾਨੀ ਨੂੰ ਛੇੜ ਛੇੜ ਕੇ ਲਾਗ ਲੈਂਦੀਆਂ ਰਹੀਆਂ। ਕਾਕੇ ਦੀ ਨਾਨੀ ਮਹਿਲਾਂ ਦੀ ਰਾਣੀ, ਨਾਨਾ ਹੈ ਦਿਲਦਾਰ ਵੇ ਲੋਕੋ। ਤੇ ਦੂਜੇ ਪਾਸੇ ਕਾਕੇ ਦੀ ਨਾਨੀ ਮੇਲੇ 'ਚ ਨੱਚੇ, ਨਾਨਾ ਵਜਾਵੇ ਢੋਲ ਵੇ ਲੋਕੋ। ਤੇ ਕਾਕੇ ਦੀ ਮਾਸੀ ਮੱਕੀ ਭੁਨਾਵੇ, ਮਾਸੜ ਆ ਚੌਕੀਦਾਰ ਵੇ ਲੋਕੋ। ਮੇਲਾ ਮੁੱਕਾ, ਅੰਦਰ ਦਾ ਵੀ, ਬਾਹਰ ਦਾ ਵੀ, ਅਤੀਤ ਦਾ ਵੀ, ਵਰਤਮਾਨ ਦਾ ਵੀ। ਸੂਬੇਦਾਰਨੀ ਦੇਹ ਥੱਕ ਕੇ ਪਸਤ ਹੋਈ ਪਈ ਸੀ, ਪਰ ਮਨ ਦਾ ਉਛਾਲ ਅਸਮਾਨ ਛੂਹ ਰਿਹਾ ਸੀ। ਅਚਾਨਕ ਘੜੀ ਤੇ ਨਜ਼ਰ ਗਈ। ਇਹੋ ਵਕਤ ਤੇ ਦੱਸਿਆ ਸੀ ਮਨੋਜ ਨੇ ਨਿਰੰਜਨ ਨੂੰ ਸੱਦਣ ਵਾਸਤੇ। ਗਾਉਣ ਵਜਾਉਣ ਬੜੇ ਵੇਲੇ ਸਿਰ ਨਿਪਟ ਗਿਆ। ਨਿਰੰਜਨ ਤੇ ਆ ਗਿਆ, ਪਰ ਸਕਾਈਪ ਦਾ ਲਿੰਕ ਨਾ ਜੁੜੇ। ਕਿਤੇ ਅੱਧੇ ਘੰਟੇ ਪਿੱਛੋਂ ਜਾ ਕੇ ਜੁੜਿਆ। ਕੰਪਿਊਟਰ ਦੇ ਸ਼ੀਸ਼ੇ ਤੇ ਤਸਵੀਰਾਂ ਉੱਭਰੀਆਂ। ਬਿਸਤਰੇ ਤੇ ਲੀਨਾ ਕੋਲ ਖੜ੍ਹਾ ਮਨੋਜ, ਸ਼ਾਂਤੀ ਇੰਨੀ ਕਿ ਸੂਈ ਡਿੱਗੇ ਤਾਂ ਆਵਾਜ਼ ਆ ਜਾਵੇ।
ਸੂਬੇਦਾਰਨੀ ਦਿਲ ਖੋਲ੍ਹ ਕੇ ਵਾਰੀ-ਵਾਰੀ ਜਾਣ ਲੱਗੀ ਤਾਂ ਮਨੋਜ ਹਲਕੀ ਜਿਹੀ ਸ਼ਰਮਿੰਦਗੀ ਨਾਲ ਮਾਂ ਨੂੰ ਸ਼ਾਂਤ ਰਹਿਣ ਦਾ ਇਸ਼ਾਰਾ ਕਰਦਿਆਂ ਮੁਸਕਰਾਇਆ। ਲੀਨਾ ਨੇ ਵੀ ਹੱਥ ਹਿਲਾ ਦਿੱਤਾ। ਪਰ ਪੋਤਾ? ਮਨੋਜ ਨੇ ਹੌਲੀ ਜਿਹੀ ਆਉਂਦੀ ਹੋਈ ਨਰਸ ਵੱਲ ਇਸ਼ਾਰਾ ਕੀਤਾ। ਇੱਕ ਗੋਰੀ ਬੱਗੀ ਜਿਹੀ ਨਰਸ ਪੂਰਾ ਵਲੇਟਿਆ ਪੁਲੰਦਾ ਜਿਹਾ ਲੈ ਕੇ ਆਈ। ਹੱਥ ਪੈਰ ਕੰਨ ਸਭ ਢਕੇ, ਨਿੱਕਾ ਜਿਹਾ ਚਿਹਰਾ, ਮੀਟੀਆਂ ਮੀਟੀਆਂ ਅੱਖਾਂ। ਸੂਬੇਦਾਰਨੀ ਦੀਆਂ ਮੋਹ ਵਿੱਚ ਭਿੱਜੀਆਂ ਬਾਹਾਂ ਬੇਧਿਆਨੇ ਹੀ ਅੱਗੇ ਵਧਦੀਆਂ ਗਈਆਂ ਤਾਂ ਸੂਬੇਦਾਰ ਜੀ ਨੇ ਝਿੜਕਿਆ, ਮੂਰਖੇ, ਕਿੱਧਰ ਬਾਹਾਂ ਗਾਂਹ ਦੀ ਗਾਂਹ ਕਰੀ ਜਾਣ ਡਈ ਏਂ, ਜਿਵੇਂ ਬੱਚਾ ਇਸੇ ਡੱਬੇ ਵਿੱਚ ਬੰਦ ਹੋਵੇ। ਹਜ਼ਾਰਾਂ ਮੀਲ ਦੂਰ ਆ, ਫਿਰ ਵੀ ਵੇਖ ਸਕਦੇ ਹਾਂ, ਸ਼ੁਕਰ ਆ। ਆਹੋ, ਤੇ ਤੂੰ ਪੱਟੀ ਲਵਾ ਲਾ ਮੱਥੇ ਤੇ ਪੋਤੇ ਦੇ ਨਾਂ ਦੀ। ਤਦ ਤੱਕ ਨਰਸ ਬੱਚੇ ਨੂੰ ਲੈ ਕੇ ਜਾ ਚੁੱਕੀ ਸੀ। ਸੂਬੇਦਾਰਨੀ ਨੇ ਸੋਚਿਆ ਕਿਤੇ ਪੋਤਾ ਕੰਪਿਊਟਰ ਦੀ ਸਕਰੀਨ ਹੈ, ਕੈਲੰਡਰ ਦੀ ਤਸਵੀਰ ਹੈ, ਕੋਈ ਮਸ਼ਹੂਰੀ ਜਾਂ ਸੀਰੀਅਲ ਹੈ ਕਿ ਸਮਾਂ ਖਤਮ ਤੇ ਬੱਚਾ ਗਾਇਬ। ਰੋਕਦੀ ਵੀ ਕਿਵੇਂ? ਇੱਥੇ ਹੁੰਦਾ ਤੇ ਭਾਵੇਂ ਆਖ ਦਿੰਦੀ, ਖਲੋ ਜਾ ਸਿਸਟਰ, ਮਨ ਭਰ ਕੇ ਵੇਖ ਤੇ ਲੈਣ ਦੇ। ਨੂੰਹ ਪੁੱਤ ਨਾਲ ਵੀ ਗੱਲ ਕਰੇ ਤਾਂ ਕਿਵੇਂ, ਬੜੀ ਮੁਸ਼ਕਲ ਨਾਲ ਦੋ ਤਿੰਨ ਗੱਲਾਂ ਹੀ ਦੱਸ ਸਕੀ, ਜਿਵੇਂ ਇਹੋ ਕਿ ਠੰਡਾ ਪਾਣੀ ਨਾ ਪੀਵੀਂ, ਬੱਚੇ ਨੂੰ ਠੰਡ ਤੋਂ ਬਚਾਵੀਂ, ਗਰਮ ਤਸੀਰ ਵਾਲੀਆਂ ਚੀਜ਼ਾਂ ਖਾਈਂ। ਹਰ ਵਾਰ ਉਹਦਾ ਵਾਕ ਖਤਮ ਹੋਣ ਪਿੱਛੋਂ ਲੀਨਾ ਮੁਸਕਰਾ ਕੇ ਮਸ਼ੀਨ ਵਾਂਗੂ ਸਿਰ ਹਿਲਾ ਦਿੰਦੀ ਰਹੀ। ਫਿਰ ਉਹ ਸ਼ਾਂਤੀ। ਵੇਖਣ ਨੂੰ ਆਰ ਪਾਰ ਦਿਸਦਾ ਕੋਈ ਖੁਸ਼ਹਾਲ ਨਜ਼ਾਰਾ, ਪਰ ਸਾਹਮਣੇ ਸ਼ੀਸ਼ੇ ਦੀ ਇੱਕ ਕੰਧ ਨਾ ਹੋਈ। ਕਾਲਾ ਪਹਾੜ ਹੋ ਗਈ ਕਿ ਸਾਹਮਣੇ ਹੋ ਕੇ ਵੀ ਆਦਮੀ ਗੱਲਾਂ ਨੂੰ ਤਰਸਦਾ ਰਹੇ, ਜਿਵੇਂ ਸ਼ਬਦਾਂ ਦਾ ਤਾਂ ਕਾਲ ਪੈ ਗਿਆ ਹੋਵੇ। ਕਿੱਥੇ ਗਏ ਸਾਰੇ ਸ਼ਬਦ? ਗਲ ਤੱਕ ਭਰਿਆ ਇਹ ਖਜ਼ਾਨਾ, ਪਰ ਬਾਹਰ ਆਉਣ ਨੂੰ ਰਾਹ ਹੀ ਨਹੀਂ ਮਿਲ ਰਿਹਾ। ਜੜ ਤੱਕ ਭਰੀ ਪਈ ਸੀ ਸੂਬੇਦਾਰਨੀ, ਪਰ ਹਾਰ ਨਹੀਂ ਸੀ ਮੰਨ ਰਹੀ। ਤੇ ਹਾਂ, ਤੁਸੀਂ ਇੱਥੇ ਆਓਗੇ ਕਦੋਂ? ਇੱਥੇ ਆਪਣੇ ਦੇਸ਼ ਸਾਡੇ ਸਾਰਿਆਂ ਕੋਲ? ਹੁਣ ਇਸ ਸਾਲ ਤੇ ਨਹੀਂ ਆਇਆ ਜਾਣਾ ਮਾਂ, ਅਜੇ ਇੰਨੇ ਨਿੱਕੇ ਬੱਚੇ ਵਾਸਤੇ ਵਾਤਾਵਰਨ ਬਦਲਣਾ ਠੀਕ ਨਹੀਂ ਆ। ਫਿਰ ਪੁੱਤਰ ਮਾਂ ਬਾਪ ਦੋਵਾਂ ਨੂੰ ਸੰਬੋਧਨ ਕਰਕੇ ਕਹਿਣ ਲੱਗਾ, ਤੇ ਬਾਅਦ ਵਿੱਚ ਗਰਮੀਆਂ ਆ ਜਾਣੀਆਂ ਨੇ ਇੰਡੀਆ ਵਿੱਚ, ਅਗਲੀ ਸਰਦੀ ਵਿੱਚ ਹੀ ਸੋਚਿਆ ਜਾ ਸਕਦਾ, ਵੇਖਦੇ ਹਾਂ। ਪਰ ਕੋਈ ਗੱਲ ਨਹੀਂ, ਸਕਾਈਪ ਹੈ ਨਾ। ਸਵਾਹ ਹੈ ਸਕਾਈਪ। ਸੂਬੇਦਾਰਨੀ ਦੇ ਅੰਦਰ ਵਾਲੀ ਸੂਬੇਦਾਰਨੀ ਜ਼ੋਰ ਨਾਲ ਚੀਕੀ, ਧੋਖੇਬਾਜ਼ ਫਰੇਬੀ, ਕੱਚ ਦੇ ਚੌਖਟੇ ਵਿੱਚ ਬੱਚੇ ਦਾ ਭੁਲੇਖਾ ਪਾ ਕੇ ਸਾਨੂੰ ਤੜਫਾਉਣ ਵਾਲਾ ਪਾਪੀ। ਅਗਲੀ ਠੰਡ ਤੱਕ ਹੋਣ ਵਾਲਾ ਬੱਚਾ ਕਿੱਥੋਂ ਲੱਭੂਗਾ ਸਾਨੂੰ? ਸੂਬੇਦਾਰਨੀ ਦੀਆਂ ਅੱਖਾਂ ਛਲਕ ਪਈਆਂ, ਪਰ ਸਕਾਈਪ ਵਿੱਚ ਇਹ ਸਭ ਕੁਝ ਥੋੜ੍ਹਾ ਦਿਸਦਾ। ਦਰਵਾਜ਼ੇ ਤੇ ਹਲਕੀ ਜਿਹੀ ਦਸਤਕ ਹੋਈ। ਪਾਪਾ, ਹੁਣ ਕਾਉਂਸਲਿੰਗ ਵਾਸਤੇ ਡਾਕਟਰ ਆਉਣ ਵਾਲੇ ਨੇ ਕਿ ਬੱਚੇ ਨੂੰ ਕਿਸ ਤਰ੍ਹਾਂ ਪਾਲਣਾ ਚਾਹੀਦਾ ਹੈ। ਸਕਾਈਪ ਬੰਦ ਕਰਨਾ ਪਵੇਗਾ, ਠੀਕ ਹੈ ਮੰਮੀ? ਹਾਂ ਹਾਂ ਬਸ। ਸੂਬੇਦਾਰ ਜੀ ਨੇ ਹਾਮੀ ਭਰੀ, ਨਿਰੰਜਨ ਦੇ ਪੈਸੇ ਦਿੱਤੇ। ਸਕਰੀਨ ਫੇਰ ਕਾਲੀ ਹੋ ਗਈ। ਸੂਬੇਦਾਰਨੀ ਦੀ ਨਜ਼ਰ ਪਾਸੇ ਨੂੰ ਮੁੜੀ, ਢੋਲਕੀ ਛੈਣਿਆਂ ਵਾਲੀ ਨੁੱਕਰ ਹੋਰ ਸੁੰਨੀ ਹੋ ਗਈ ਸੀ। ਹਾਰ ਕੇ ਉੱਠੀ, ਆਪਣੇ ਦੋਹਾਂ ਦੀ ਰੋਟੀ ਪਾਈ, ਰਸੋਈ ਸਮੇਟ ਕੇ ਬਿਸਤਰੇ ਤੇ ਨਿਢਾਲ ਪੈ ਗਈ। ਉਤੇਜਨਾ ਤੇ ਉਦਾਸੀ ਨੇ ਅੱਖਾਂ ਦੀ ਨੀਂਦ ਉਡਾ ਦਿੱਤੀ ਸੀ। ਅੱਧ ਮੀਟੀਆਂ ਅੱਖਾਂ ਵਿੱਚ ਬਸ ਦੁੱਧ ਚਿੱਟੀ ਨਰਸ ਦਾ ਹੱਥਾਂ ਵਿੱਚ ਚੁੱਕਿਆ ਵਲੇਟਿਆ ਢੱਕਿਆ ਪਿਆ ਪੋਤਾ ਹੀ ਨਜ਼ਰ ਆਈ ਜਾਵੇ, ਜਿਵੇਂ ਕਿਤੇ ਬੱਚੇ ਦਾ ਭੁਲੇਖਾ ਪਾਉਂਦਾ ਪੋਲਾ ਜਿਹਾ ਕੂਲਾ ਗੁਦਗੁਦਾ ਜਿਹਾ ਪਲੰਦਾ ਹੀ ਹੋਵੇ। ਆਪਣੇ ਆਪ ਨਾਲ ਉਲਝਦਿਆਂ ਉਲਝਾਉਂਦਿਆਂ ਅੱਧੀ ਰਾਤ ਮਸਾਂ ਨੀਂਦ ਆਈ, ਉਹ ਵੀ ਉਖੜੀ ਪੁਖੜੀ ਜਿਹੀ। ਅਗਲੇ ਦਿਨ ਲੱਗਾ ਕਿ ਕੱਲ੍ਹ ਹੀ ਪੋਤਾ ਹੋਇਆ ਤੇ ਅੱਜ ਰੌਣਕ ਮੇਲਾ ਖਤਮ, ਘਰ ਹੁਣ ਹੋਰ ਸੁੰਨਾ ਮਹਿਸੂਸ ਹੋਇਆ। ਇੱਕ ਉਦਾਸੀ ਜਿਹੀ ਉਤਰ ਆਈ। ਬੱਚਾ ਪੈਦਾ ਹੋਣ ਤੋਂ ਪਿੱਛੋਂ ਜਣੇਪੇ ਵਾਲਾ ਘਰ ਜਿਸ ਤਰ੍ਹਾਂ ਦਾ ਲੱਗਦਾ ਉਸ ਤਰ੍ਹਾਂ ਦਾ ਕਿਉਂ ਨਹੀਂ ਲੱਗ ਰਿਹਾ? ਮਿਸਿਸ ਤੰਨਾ ਵੀ ਕਹਿੰਦੀ ਹੈ ਕਿ ਸਾਡੇ ਪੰਜਾਬੀਆਂ ਦੇ ਘਰ ਵਿੱਚ ਜ਼ਿਆਦਾ ਹਫੜਾ ਦਫੜੀ ਮੱਚੀ ਹੋਵੇ ਤਾਂ ਅਗਲੇ ਮਖੌਲ ਨਾਲ ਆਖ ਦਿੰਦੇ ਨੇ, ਜਣੇਪਾ ਹੋਇਆ ਏ ਕੋਈ, ਯਾਨੀ ਕੋਈ ਬਾਲ ਜੰਮਿਆ। ਇੱਥੇ ਤੇ ਸੱਚੀ ਜੰਮਿਆ ਤੇ ਫਿਰ ਵੀ ਅਸੀਂ ਸੁੰਨ ਮਸੁੰਨ। ਜੀ ਨਾ ਹੀ ਟਿਕਿਆ ਤਾਂ ਸੂਬੇਦਾਰ ਨੂੰ ਵੀ ਮਨ ਦੀ ਗੱਲ ਕਹਿ ਦਿੱਤੀ, ਪਰ ਉਹ ਤੇ ਭੜਕ ਹੀ ਪਿਆ। ਤੇ ਕੀ ਕਰਾਂ, ਢੰਡੋਰਾ ਫਰਵਾਵਾਂ ਕਿ ਤੇਰੇ ਵਾਂਗੂ ਮੱਥੇ ਤੇ ਸੂਚਨਾ ਪੱਟੀ ਲਾ ਕੇ ਘੁੰਮਾਂ? ਓਏ ਜਦੋਂ ਆਉਣਗੇ ਉਦੋਂ ਵੇਖੀ ਜਾਊਗੀ। ਆਉਣਗੇ ਕੀ ਮਤਲਬ? ਅਸੀਂ ਜ਼ੋਰ ਪਾ ਕੇ ਸੱਦਾਂਗੇ ਤਦ ਹੀ ਤੇ ਆਉਣਗੇ। ਸਾਨੂੰ ਵੀ ਤਾਂ ਕੋਈ ਚਾਅ ਲਾਡ ਵਿਖਾਉਣਾ ਚਾਹੀਦਾ। ਵਿਖਾਈ ਜਾ ਤੂੰ, ਕੌਣ ਰੋਕਦਾ ਤੈਨੂੰ? ਸੂਬੇਦਾਰਨੀ ਵਿਚਾਰੀ ਮਨ ਮਸੂਸ ਕੇ ਚੁੱਪ ਹੋ ਗਈ। ਇਹ ਆਦਮੀ ਇਜਾਜ਼ਤ ਸਮਝੀ ਆ ਕਦੀ। ਸੰਜੋਗ ਦੀ ਗੱਲ ਇਹ ਕਿ ਅਗਲੇ ਹਫ਼ਤੇ ਹੀ ਸਦਰ ਬਾਜ਼ਾਰ ਵਾਲੇ ਅਗਰਵਾਲਾਂ ਦੇ ਘਰ ਵੀ ਪੋਤਾ ਜੰਮ ਪਿਆ। ਇੱਥੇ ਨੇੜੇ ਬਾਜ਼ਾਰ ਦੇ ਚੁਰਸਤੇ ਵਾਲੇ ਹਸਪਤਾਲ ਵਿੱਚ। ਜਿਹਨੇ ਵੀ ਸੁਣਿਆ ਅਮਰੀਕਾ ਵਿੱਚ ਜੰਮੇ ਪੋਤੇ ਦੇ ਜਨਮ ਨੂੰ ਬੜਾ ਸ਼ੁਭ ਦੱਸਿਆ। ਪਹਿਲ ਉਹਨੇ ਕੀਤੀ ਤੇ ਪਿੱਛੋਂ ਪੋਤੇ ਤੇ ਪੋਤਾ ਆ ਗਿਆ। ਹੋਰਨਾਂ ਵਾਂਗ ਸੂਬੇਦਾਰਨੀ ਵੀ ਲੱਡੂਆਂ ਦਾ ਡੱਬਾ ਲੈ ਕੇ ਹਸਪਤਾਲ ਪਹੁੰਚੀ। ਅਗਰਵਾਲਣ ਅੱਗੋਂ ਲੈਣ ਆਈ ਤੇ ਉਹਦੀ ਗੋਦੀ ਵਿੱਚ ਬੱਚਾ ਪਾ ਦਿੱਤਾ। ਖੁਸ਼ੀ ਨਾਲ ਸੂਬੇਦਾਰਨੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਫਟਾਫਟ ਬੱਚੇ ਨੂੰ ਬਾਹਾਂ ਵਿੱਚ ਲੁਕੋ ਲਿਆ, ਜਿਵੇਂ ਕੋਈ ਬੜੀ ਦੁਰਲੱਭ ਚੀਜ਼ ਹੱਥਾਂ ਵਿੱਚ ਆ ਗਈ ਹੋਵੇ। ਆਪਣੇ ਪੋਤੇ ਦੇ ਪੈਦਾ ਹੋਣ ਤੋਂ ਪਿੱਛੋਂ ਇਹ ਪਹਿਲਾ ਨਵਜੰਮਿਆ ਬਾਲ ਵੇਖ ਰਹੀ ਸੀ। ਪੋਲਾ ਪੋਲਾ ਸਲੋਣਾ ਜਿਹਾ, ਮਸਰਾਂ ਦੇ ਦਾਣਿਆਂ ਵਰਗੀਆਂ ਅੱਖਾਂ, ਗੁਲਾਬੀ ਹੱਥ, ਪੈਰ ਤੇ ਉਂਗਲਾਂ ਤੇ ਗੋਲ ਜਿਹੀ ਠੋਡੀ। ਸੂਬੇਦਾਰਨੀ ਦੀ ਗੋਦੀ ਵਿੱਚ ਦੋ ਵਾਰ ਸੁੱਤਾ ਸੁੱਤਾ ਹੱਸਿਆ, ਦੋ ਵਾਰ ਸੁਪਨੇ ਵਿੱਚ ਜ਼ੋਰ ਦੀ ਰੋ ਵੀ ਪਿਆ। ਹਸਪਤਾਲ ਵਿੱਚ ਵਧਾਈਆਂ ਦਾ ਤਾਂਤਾ ਲੱਗਿਆ ਹੋਇਆ ਸੀ। ਇੱਕ ਇੱਕ ਤੇ ਕੋਈ ਦੋ ਦੋ ਆਉਂਦੇ, ਪੋਤੇ ਦੇ ਜਨਮ ਦਿਨ ਦੀ ਵਧਾਈ ਦਿੰਦੇ ਤੇ ਅਗਰਵਾਲਣ ਦੇ ਪੇਸ਼ ਕੀਤੇ ਪਿਸਤੇ ਬਦਾਮਾਂ ਵਾਲੇ ਲੱਡੂਆਂ ਦੇ ਡੱਬੇ ਵਿੱਚੋਂ ਇੱਕ ਇੱਕ ਲੱਡੂ ਚੁੱਕਦੇ ਹੋਏ ਚਲੇ ਜਾਂਦੇ। ਕੋਈ 5 ਮਿੰਟ ਬਹਿ ਵੀ ਜਾਂਦਾ, ਫਿਰ ਹੋਰ ਆ ਜਾਂਦੇ। ਅਗਰਵਾਲਣ ਨੂੰ ਵਿਹਲ ਕਿੱਥੋਂ, ਸੌ ਸੌ ਕੰਮਾਂ ਵਿੱਚ ਫਸੀ ਪਈ ਸੀ। ਕਦੇ ਬੱਚੇ ਨੂੰ ਨਹਿਲਾਉਣ ਚਲੀ ਨਰਸ ਨੂੰ ਪਾਊਡਰ ਦਾ ਡੱਬਾ ਫੜਾਉਂਦੀ, ਕਦੇ ਸਾਹਮਣੇ ਖੜ੍ਹੇ ਵਾਰਡ ਦੇ ਸੇਵਾਦਾਰ ਨੂੰ ਵਧਾਈ ਦੇ ਪੈਸੇ ਫੜਾਉਂਦੀ, ਕਦੀ ਬਾਜ਼ਾਰ ਚੱਲਿਆ ਪੁੱਤਰ ਮੇਵਿਆਂ ਮਸਾਲਿਆਂ ਦੀ ਲਿਸਟ ਮੰਗਦਾ ਤੇ ਕਦੀ ਅਗਰਵਾਲ ਸਾਹਿਬ ਫੋਨ ਤੇ ਪੁੱਛ ਰਹੇ ਹੁੰਦੇ ਕਿ ਮੇਰੀ ਚੈੱਕਬੁੱਕ ਕਿੱਥੇ ਪਈ ਆ। ਦੋ ਚਾਰ ਜਣਿਆਂ ਨੇ ਸੂਬੇਦਾਰਨੀ ਨੂੰ ਵੀ ਵਧਾਈ ਦਿੱਤੀ। ਤੁਹਾਡੇ ਵੀ ਪੋਤਾ ਹੋਇਆ ਨਾ? ਅੱਛਾ ਅੱਛਾ, ਉੱਥੇ ਅਮਰੀਕਾ ਵਿੱਚ। ਘਰ ਵਿੱਚ ਵੀ ਪਹਿਲਾਂ ਵਰਗੇ ਹੀ ਬਥੇਰੇ ਕੰਮ ਸਨ, ਪਰ ਸੂਬੇਦਾਰਨੀ ਨੂੰ ਬਿਲਕੁਲ ਵਿਹਲ ਜਿਹਾ ਮਹਿਸੂਸ ਹੋ ਰਿਹਾ।
ਸਮਾਂ ਜਿਵੇਂ ਐਵੇਂ ਹੀ ਖਿਲਰਿਆ ਪੁਲਰਿਆ ਜਿਹਾ ਪਿਆ ਸੀ। ਬੇਤਰਤੀਬ, ਬੇਮਤਲਬ ਤੇ ਕਰਨ ਨੂੰ ਕੁਝ ਹੈ ਹੀ ਨਹੀਂ ਸੀ। ਮਨ ਜ਼ਿਆਦਾ ਹੀ ਉਖੜਿਆ ਤਾਂ ਸੋਚਿਆ ਚਲੋ ਅਗਰਵਾਲਨ ਦੇ ਘਰੋਂ ਹੀ ਹੋ ਆਉਣੀ ਆ, ਉਹਨਾਂ ਨੂੰ ਅੱਜ ਕੱਲ੍ਹ ਕਈ ਕੰਮ ਹੋਣਗੇ, ਕੁਝ ਮਦਦ ਹੀ ਕਰ ਦਿਆਂਗੀ। ਅਗਰਵਾਲਨ ਬੱਚੇ ਦੀ ਮਾਲਿਸ਼ ਕਰਨ ਵਿੱਚ ਮਗਨ ਸੀ। ਹੱਥ ਪੈਰ ਉਂਗਲੀਆਂ ਹੱਥਾਂ ਵਿੱਚ ਫੜ ਫੜ ਕੇ ਬੜੀ ਸੰਭਾਲ ਨਾਲ ਪਿਆਰ ਨਾਲ ਚੁੰਮ ਚੁੰਮ ਕੇ ਫਿਰ ਮੱਥੇ ਦੇ ਵਿਚਾਲੇ ਵੀ ਤੇਲ ਚੋਪੜ ਕੇ ਬਾਲ ਨੂੰਹ ਨੂੰ ਫੜਾ ਦਿੱਤਾ। ਪੁੱਛਣ ਤੇ ਦੱਸਿਆ ਕਿ ਮਾਲਿਸ਼ ਵਾਲੀ ਤਾਂ ਰੱਖੀ ਹੋਈ ਹੈ, ਪਰ ਮਨ ਨਹੀਂ ਮੰਨਦਾ, ਇਸ ਕਰਕੇ ਆਪੇ ਮਾਲਿਸ਼ ਕਰਦੀ ਹਾਂ, ਨਹਾਉਂਦੀ ਵੀ ਆਪੇ ਹੀ ਹਾਂ। ਸੂਬੇਦਾਰਨੀ ਨੇ ਵੀ ਵੇਖਿਆ, ਨਵੇਂ ਗੁਲਾਬੀ ਟੱਬ ਵਿੱਚ ਕੋਸੇ ਪਾਣੀ ਵਿੱਚ ਅਗਰਵਾਲਨ ਨੇ ਬੱਚੇ ਨੂੰ ਹੱਥਾਂ ਵਿੱਚ ਫੜਿਆ ਹੋਇਆ ਸੀ। ਪਾਣੀ ਦਾ ਬੁਲਬੁਲਾ ਪਤਲੀ ਧਾਰ ਪੈਣ ਤੇ ਬੱਚਾ ਕਦੀ ਅੱਖਾਂ ਝਮਕਦਾ, ਕਦੀ ਇਕੱਠਾ ਹੋਣ ਦੀ ਕੋਸ਼ਿਸ਼ ਕਰਦਾ। ਇੱਕ ਅੱਧ ਵਾਰ ਤਾਂ ਰੋਇਆ ਵੀ। ਉਦੋਂ ਅਗਰਵਾਲਨ ਜਾਂ ਉਹਦੀ ਨੂੰਹ ਨਿਹਾਲ ਹੋ ਕੇ ਉਸ ਨੂੰ ਚੁੰਮ ਲੈਂਦੀਆਂ। ਜਾਦੂਈ ਜਿਹੇ ਮਾਹੌਲ ਵਿੱਚ ਮਗਨ ਹੋਣ ਵਾਂਗ ਵੇਖਦੀ ਰਹੀ ਸੂਬੇਦਾਰਨੀ। ਅਗਲੇ ਹਫ਼ਤੇ ਵੱਡੀ ਦਾਵਤ ਦਾ ਸੱਦਾ ਵੀ ਆ ਗਿਆ। ਕਿਤੇ ਦੂਰ ਨਹੀਂ ਸੀ ਜਾਣਾ, ਕਲੋਨੀ ਦੇ ਵਿਚਕਾਰ ਬਣੇ ਪਾਰਕ ਵਿੱਚ ਹੀ ਕਨਾਤਾਂ ਲੱਗ ਗਈਆਂ। ਆਲੇ ਦੁਆਲੇ ਰੰਗ ਬਰੰਗੇ ਬਿਜਲੀ ਨਾਲ ਜਗਦੇ ਬਲਬਾਂ ਦੀਆਂ ਝਾਲਰਾਂ, ਰੰਗ ਬਰੰਗੇ ਸਟਾਲਾਂ ਤੇ ਕੋਫਤੇ, ਨਾਨ ਤੇ ਛੋਲੇ, ਪੂਰੀਆਂ ਤੇ ਨਾਲ ਆਈਸਕ੍ਰੀਮ। ਲੋਕ ਗੱਲਾਂ ਬਾਤਾਂ ਕਰਦੇ ਪਲੇਟਾਂ ਭਰ ਭਰ ਖਾ ਰਹੇ ਸਨ। ਅਗਰਵਾਲ ਸਾਹਿਬ ਤੇ ਅਗਰਵਾਲਨ ਘੁੰਮ ਘੁੰਮ ਕੇ ਲੋਕਾਂ ਦਾ ਸਵਾਗਤ ਤੇ ਸ਼ੁਕਰੀਆ ਕਰ ਰਹੇ ਸਨ। ਸੂਬੇਦਾਰ ਸੂਬੇਦਾਰਨੀ ਨੂੰ ਵੀ ਕਈ ਵਾਰ ਪੁੱਛ ਗਏ ਸਨ। ਚਾਰੇ ਪਾਸੇ ਹਾਸੇ ਮਖੌਲ ਤੇ ਵਧਾਈਆਂ ਦੀ ਗੂੰਜ ਸੀ। ਖੁਸ਼ੀਆਂ ਵਿਛੀਆਂ ਪਈਆਂ ਸਨ। ਘਰ ਵਾਪਸ ਆਉਂਦਿਆਂ ਆਉਂਦਿਆਂ ਸੂਬੇਦਾਰਨੀ ਨੇ ਵੀ ਮਨ ਵਿੱਚ ਧਾਰ ਲਿਆ ਕਿ ਉਹ ਵੀ ਸਮਾਗਮ ਕਰੂਗੀ। ਖੁਸ਼ੀ ਤੇ ਖੁਸ਼ੀ ਹੁੰਦੀ ਹੈ ਨਾ, ਸਗੋਂ ਅਮਰੀਕਾ ਵਿੱਚ ਜੰਮਣ ਦੀ ਖੁਸ਼ੀ ਤਾਂ ਸਗੋਂ ਬਹੁਤੀ ਹੋਈ। ਅੱਜ ਵੀ ਪਾਰਕ ਵਿੱਚ ਕਿੰਨੇ ਲੋਕਾਂ ਨੇ ਪੁੱਛਿਆ, ਤੁਹਾਡੇ ਵੀ ਪੋਤਾ ਹੋਇਆ ਨਾ? ਅਸੀਂ ਤਾਂ ਐਸੀ ਦਾਵਤ ਦਈਏ ਕਿ ਲੋਕ ਯਾਦ ਕਰਨ, ਪਤਾ ਲੱਗੇ ਕਿ ਇਸ ਤਰ੍ਹਾਂ ਦੀ ਦਾਵਤ ਤਾਂ ਉਹੀਓ ਦੇ ਸਕਦਾ ਜਿਸ ਦਾ ਪੋਤਾ ਅਮਰੀਕਾ ਵਿੱਚ ਪੈਦਾ ਹੋਇਆ ਹੋਵੇ। ਸੂਬੇਦਾਰ ਜੀ ਨੇ ਕਿੰਨਾ ਸਮਝਾਇਆ, ਪਰ ਸੂਬੇਦਾਰਨੀ ਕੋਈ ਸੁਣਨ ਵਾਸਤੇ ਤਿਆਰ ਹੀ ਨਹੀਂ ਸੀ। ਬਸ ਮਨ ਵਿੱਚ ਇੱਕੋ ਧੁਨ ਸੀ ਕਿ ਨੁਹਾ ਧੁਆ ਨਹੀਂ ਸਕਦੀ, ਪਿਆਰ ਦੁਲਾਰ ਨਹੀਂ ਕਰ ਸਕਦੀ ਤਾਂ ਕੀ, ਇਹੋ ਜਿਹੀ ਦਾਵਤ ਤਾਂ ਦੇ ਹੀ ਸਕਦੀ ਹਾਂ। ਸੋ ਅੜੀ ਗਈ ਕਿ ਉਹੋ ਜਿਹੇ ਕੇਟਰਿੰਗ ਵਾਲੇ, ਸਜਾਵਟ ਕਰਨ ਵਾਲੇ ਸੱਦੂੰਗੀ, ਉਹੋ ਜਿਹੀ ਰੋਸ਼ਨੀ, ਸਾਜ ਸਜਾਵਟ, ਕੋਈ ਕਸਰ ਨਹੀਂ ਛੱਡਣੀ। ਬਸ 10,000 ਵੱਧ ਲੱਗਦਾ ਹੋਵੇ ਤਾਂ ਲੱਗ ਜਾਵੇ ਭਾਵੇਂ, ਨਹੀਂ ਸੂਬੇਦਾਰ ਜੀ ਨੂੰ ਕੋਈ ਤਕਲੀਫ ਨਹੀਂ ਦੇਣੀ। ਉਹਨੇ ਡਾਇਰੀ 'ਚੋਂ ਨੰਬਰ ਵੇਖ ਕੇ ਆਪੇ ਸਾਰਿਆਂ ਨੂੰ ਫੋਨ ਕਰ ਲੈਣੇ ਨੇ, ਸਾਰਾ ਇੰਤਜ਼ਾਮ ਹੁਣੇ ਹੋ ਜਾਣਾ। ਕੈਟਰਰ ਹੈਰਾਨ ਸੀ, ਇੰਨਾ ਦਿਲ ਖੋਲ੍ਹ ਕੇ ਖਰਚ ਕਰਨ ਵਾਲੇ ਗਾਹਕ ਕਦੀ ਕਦਾਈਂ ਤੇ ਉਹ ਵੀ ਮਸਾਂ ਹੀ ਮਿਲਦੇ ਆ। ਜਲ ਜੀਰੇ ਤੋਂ ਕੋਕ, ਫੈਂਟਾ, ਸ਼ਰਧਾਈ ਤੱਕ ਤੇ ਪਨੀਰ ਟਿੱਕੇ ਤੋਂ ਸ਼ੁਰੂ ਹੋ ਕੇ ਹਰੇ ਭਰੇ ਕਬਾਬ, ਨੌਰਤਮ ਕੋਰਮਾ, ਗਜਰੇਲਾ, ਕਾਲੇ ਗੁਲਾਬ ਜਾਮਨ, ਤਿੰਨ ਰੰਗੀ ਆਈਸਕ੍ਰੀਮ, ਯਾਨੀ ਕੁਝ ਵੀ ਨਾ ਛੁੱਟੇ। ਲਿਸਟ ਪੂਰੀ ਹੋਈ ਤਾਂ ਕੈਟਰਰ ਨੇ thanks madam ਆਖ ਕੇ ਫੋਨ ਤੇ ਇਸ ਤਰ੍ਹਾਂ ਆਦਾਬ ਵਜਾਇਆ ਜਿਵੇਂ ਉਹ ਸੂਬੇਦਾਰ ਨਹੀਂ ਕਿਸੇ ਅਮਰੀਕਨ ਸੂਬੇ ਦੀ ਅਹੁਦੇਦਾਰ ਹੋਵੇ।
ਸਜਾਵਟ ਕਰਵਾਉਣ ਵਾਲਾ ਵੀ ਦੰਗ ਰਹਿ ਗਿਆ। ਆਨੇ ਬਹਾਨੇ ਉਸਨੇ ਗਾਹਕ ਦੇ ਖੰਭਾਂ ਦੀ ਉਡਾਨ ਦਾ ਅੰਦਾਜ਼ਾ ਲਾ ਲਿਆ। ਗੱਲਬਾਤ ਦੀ ਸ਼ੁਰੂਆਤ ਵੇਲੇ ਹੀ ਸੂਬੇਦਾਰਨੀ ਨੇ ਆਦਤ ਮੁਤਾਬਕ ਉਸ ਨੂੰ ਦੱਸ ਦਿੱਤਾ ਕਿ ਉਹਦਾ ਪੁੱਤਰ ਅਮਰੀਕਾ ਰਹਿੰਦਾ ਤੇ ਪੋਤਾ ਵੀ ਅਮਰੀਕਾ ਵਿੱਚ ਹੀ ਜੰਮਿਆ। ਉਸ ਦੀ ਹੈਸੀਅਤ ਅਗਰਵਾਲਾਂ ਤੋਂ ਕਿਤੇ ਜ਼ਿਆਦਾ ਹੈ। ਇਸ ਕਰਕੇ ਸਿਆਣਾ ਤੇ ਸਮਝਦਾਰ ਡੈਕੋਰੇਟਰ ਯਾਨੀ ਸਜਾਵਟਕਾਰ ਆਪ ਵੀ ਆਪਣੇ ਸੁਝਾਅ ਦੇਈ ਗਿਆ। ਵੈਸੇ ਅਗਰਵਾਲਾਂ ਨੇ ਤਾਂ ਕੁਝ ਕੰਜੂਸੀ ਦੀ ਵਜ੍ਹਾ ਕਰਕੇ ਸਿਰਫ ਚੌਂ ਬਿਰਖਾਂ 'ਤੇ ਹੀ ਰੌਸ਼ਨੀ ਕਰਵਾਈ ਸੀ। ਤੁਸੀਂ ਚਾਹੋ ਤਾਂ, ਤੇ ਸੂਬੇਦਾਰਨੀ ਨੇ ਬਾਕੀ ਤਿੰਨਾਂ ਬਿਰਖਾਂ ਦੀ ਰਜ਼ਾਮੰਦੀ ਵੀ ਦੇ ਦਿੱਤੀ। ਮੰਗਲ ਕਲਸ਼, ਤਾਜ਼ੇ ਫੁੱਲਾਂ ਦੇ ਗੁੱਛੇ, ਸੂਬੇਦਾਰਨੀ ਝੱਟ ਮੰਨ ਗਈ। ਕਿਸੇ ਚੀਜ਼ ਦੀ ਕਟੌਤੀ, ਪੈਸੇ ਦੀ ਪੁੱਛਗਿੱਛ, ਵਾਧਾ ਘਾਟਾ ਬਿਲਕੁਲ ਨਹੀਂ। ਇੱਕੋ ਇਸ਼ਾਰਾ ਬਸ, ਅਗਰਵਾਲਾਂ ਤੋਂ ਸਵਾਇਆ ਡਿਉੜਾ ਹੀ ਹੋਵੇ। ਹੁਣ ਤੱਕ ਇੱਕ ਸਜਾਵਟਕਾਰ ਆਪ ਵੀ ਆਪਣੀ ਸਜਾਵਟ ਕਲਪਨਾ ਵਿੱਚ ਸੂਬੇਦਾਰਨੀ ਦੇ ਨਾਲ ਨਾਲ ਤੁਰ ਪਿਆ, ਜਿਵੇਂ ਪੋਤਾ ਸੂਬੇਦਾਰਨੀ ਦੇ ਨਹੀਂ, ਉਸੇ ਦੇ ਘਰ ਹੋਇਆ ਹੋਵੇ। ਸਾਰੀ ਸਜਾਵਟ A1 ਕਰਨ ਦੇ ਉਤਸ਼ਾਹ ਨੂੰ ਉੱਚਤਮ ਚੋਟੀ ਤੇ ਲਿਆਉਂਦਾ ਹੋਇਆ ਉਹ ਬੋਲਿਆ, ਹੋਰ ਜੀ ਮੈਂ ਇਹ ਵੀ ਦੱਸ ਦਿਆਂ ਕਿ ਮੈਂ ਆਪਣੇ ਵੱਲੋਂ ਤੁਹਾਨੂੰ ਇੱਕ ਖੂਬਸੂਰਤ ਸਰਪ੍ਰਾਈਜ਼ ਵੀ ਦੇਣ ਵਾਲਾ, ਜਿਹੜਾ ਮੈਂ ਅੱਜ ਤੱਕ ਕਿਸੇ ਗਾਹਕ ਨੂੰ ਨਹੀਂ ਦਿੱਤਾ। ਇੱਕ ਨਵਾਂ ਆਈਟਮ ਪੇਸ਼ ਕਰੂੰਗਾ ਜੀ ਤੁਹਾਡੀ ਦਾਅਵਤ ਦੀ ਸਜਾਵਟ 'ਤੇ। ਉਹ ਇਹ ਹੈ ਕਿ ਮੈਂ ਤਾਜ਼ੇ ਗੁਲਾਬ ਦੀਆਂ ਕਲੀਆਂ ਤੇ ਮੋਤੀਏ ਦੀਆਂ ਲੜੀਆਂ ਦਾ ਸਪੈਸ਼ਲ ਆਰਡਰ ਦੇਣ ਵਾਲਾ ਹਾਂ। ਪਤਾ ਕਿਉਂ? ਤੁਹਾਡੇ ਪੋਤੇ ਦੇ ਪੰਘੂੜੇ ਵਾਸਤੇ। ਇਸ ਤਰ੍ਹਾਂ ਲੱਗੂਗਾ ਬੱਚਾ ਫੁੱਲਾਂ ਦੇ ਪੰਘੂੜੇ ਵਿੱਚ ਝੂਟੇ ਲੈ ਰਿਹਾ। ਉੱਪਰ ਸੁਨਹਿਰੀ ਜਰੀ ਦੀਆਂ ਝਾਲਰਾਂ ਹੋਣਗੀਆਂ ਤੇ ਵਿੱਚ ਵਿੱਚ ਮੋਤੀਏ ਤੇ ਗੁਲਾਬ ਦੀਆਂ ਲੜੀਆਂ। ਅਗਰਵਾਲਾਂ ਵੇਲੇ ਤਾਂ ਉਹਨਾਂ ਦੀ ਕਫਾਇਤਮੰਦੀ ਦੀ ਵਜ੍ਹਾ ਕਰਕੇ ਅਚਾਨਚੱਕ ਕੋਲ ਬੈਠੀ ਸੂਬੇਦਾਰਨੀ ਦੀ ਆਵਾਜ਼ ਬੰਦ ਹੋ ਗਈ ਤਾਂ ਟੈਲੀਵਿਜ਼ਨ ਵੇਖਦੇ ਸੂਬੇਦਾਰ ਜੀ ਪਲਟੇ। ਦਰਦ ਨਾਲ ਸਰਾਬੋਰ ਸੂਬੇਦਾਰਨੀ ਦਾ ਚਿਹਰਾ ਫੱਕ ਪੈਂਦਾ ਜਾ ਰਿਹਾ ਸੀ, ਜਿਵੇਂ ਅੰਦਰ ਜ਼ੋਰਦਾਰ ਤੂਫਾਨ ਆਇਆ ਹੋਵੇ ਤੇ ਉਹ ਚੀਕ ਹੀ ਪੈਣਾ ਚਾਹੁੰਦੀ ਹੋਵੇ, ਪਰ ਚੀਕਣ ਤੱਕ ਦੀ ਤਾਕਤ ਵੀ ਨਾ ਬਚੀ ਹੋਵੇ। ਸੂਬੇਦਾਰ ਹੋਰਾਂ ਨਾਲ ਨਜ਼ਰ ਮਿਲਦਿਆਂ ਹੀ ਉਹ ਫੁੱਟ-ਫੁੱਟ ਕੇ ਰੋ ਪਈ। ਚੁੱਪ ਚੁੱਪ ਭਾਗਵਾਨੇ। ਸੂਬੇਦਾਰ ਜੀ ਉਸ ਨੂੰ ਬੱਚਿਆਂ ਵਾਂਗ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰਨ ਲੱਗ ਪਏ। ਤੈਨੂੰ ਮੇਰੀ ਸਹੁੰ, ਇਹ ਵੀ ਕੋਈ ਗੱਲ ਆ ਰੋਣ ਵਾਲੀ? ਆਂਢ ਗੁਆਂਢ ਨੇ ਸੁਣ ਲਿਆ ਤਾਂ ਕੀ ਆਖਣਗੇ? ਜਰਾ ਸੋਚ, ਲੋਕ ਸਾਨੂੰ ਕਿੰਨੇ ਨਸੀਬ ਵਾਲੇ ਸਮਝਦੇ ਨੇ। ਅਸੀਂ ਹੈਗੇ ਵੀ ਹਾਂ। ਉਧਰ ਵੇਖ, ਆਪਣੇ ਘਰ ਵਿੱਚ ਨਜ਼ਰ ਮਾਰ। ਇਸ ਤਰ੍ਹਾਂ ਦੀ ਘੜੀ, ਫੁੱਲਦਾਨ, ਸੂਟਕੇਸ, ਬੈਗ, ਚਾਕੂ ਵਗੈਰਾ ਹੈਗੇ ਨਹੀਂ ਕਿਸੇ ਕੋਲ? ਨਹੀਂ ਨਾ? ਵੇਖ, ਅਮਰੀਕਾ ਵਿੱਚ ਹੋਏ ਪੋਤੇ ਬਾਰੇ ਸੁਣ ਕੇ ਹੀ ਲੋਕ ਕਿੰਨਾ ਮਾਣ ਦੇ ਰਹੇ ਨੇ, ਤੇ ਹੈ ਵੀ ਮਾਣ ਵਾਲੀ ਗੱਲ। ਸਾਡਾ ਮਨੋਜ ਤੇ ਜੇ ਅਮਰੀਕਾ ਦਾ ਸਿਟੀਜ਼ਨ ਨਹੀਂ ਬਣਿਆ, ਕਈ ਵਾਰੀ ਲੱਗਣਗੇ ਜੇ, ਪਰ ਪੋਤਾ ਜੰਮਦਾ ਹੀ ਅਮਰੀਕਨ। ਸੂਬੇਦਾਰਨੀ ਦੀਆਂ ਅੱਖਾਂ ਦੇ ਅੱਥਰੂ ਉੱਥੇ ਦੇ ਉੱਥੇ ਰੁਕ ਗਏ। ਅਮਰੀਕਨ? ਕੀ ਮਸਲਾ? ਉਹਨੂੰ ਇੰਡੀਅਨ ਨਹੀਂ ਆਖਿਆ ਜਾਏਗਾ? ਕਿਸ ਤਰ੍ਹਾਂ ਆਖਿਆ ਜਾਏਗਾ, ਜਿਵੇਂ ਪਤਾ ਹੀ ਨਹੀਂ ਤੈਨੂੰ। ਅਮਰੀਕਾ ਵਿੱਚ ਪੈਦਾ ਹੋਇਆ ਬੱਚਾ ਅਮਰੀਕਾ ਦਾ ਨਾਗਰਿਕ ਅਮਰੀਕਨ ਹੀ ਹੋਊਗਾ ਨਾ। ਸਾਡੇ ਜੀਂਦੇ ਜੀ ਸਾਡਾ ਪੋਤਾ ਅਮਰੀਕਨ? ਲੈ, ਇੰਨਾ ਵੀ ਨਹੀਂ ਪਤਾ ਤੈਨੂੰ? ਤੇ ਮਨੋਜ ਅਜੇ ਤੇ ਉਹ ਇੰਡੀਅਨ ਆ, ਜਦੋਂ ਤੱਕ ਅਮਰੀਕਨ ਸਿਟੀਜ਼ਨਸ਼ਿਪ ਨਹੀਂ ਮਿਲ ਜਾਂਦੀ। ਫਿਰ ਕੁਝ ਸਾਲਾਂ ਪਿੱਛੋਂ ਉਹ ਵੀ ਸ਼ਾਇਦ।
ਫਿਰ ਅਚਾਨਕ ਪਤਾ ਨਹੀਂ ਕੀ ਹੋਇਆ ਕਿ ਸੂਬੇਦਾਰ ਹੋਰਾਂ ਦਾ ਆਪ ਵੀ ਆਪਣੇ ਆਪ ਤੇ ਕਾਬੂ ਨਾ ਰਿਹਾ। ਸੂਬੇਦਾਰਨੀ ਹੁਣ ਰੋਣਾ ਭੁੱਲ ਕੇ ਘਬਰਾਈ ਹੋਈ ਆਪਣੀਆਂ ਸੁੱਕੀਆਂ ਅੱਖਾਂ ਲਈ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਵਿੱਚ ਲੱਗ ਗਈ। ਧੰਨਵਾਦ।